ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi ਔਰ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸ਼ਿਵਿੰਦਰ ਜੀ, ਇੱਕ ਬੜੀ ਅਹਿਮ ਖਬਰ ਹੈ ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਹਰ ਪਲੇਟਫਾਰਮ ਦੇ ਉੱਤੇ ਉਹ ਵਾਇਰਲ ਹੋ ਰਹੀ ਹੈ। ਸਿਮਰਨਜੀਤ ਸਿੰਘ ਮਾਨ ਜਿਹੜਾ ਉਹ ਬਲਕੌਰ ਸਿੰਘ ਹੋਣਾ ਬਾਰੇ ਕੁਝ ਤਲਖ ਟਿੱਪਣੀਆਂ ਕਰ ਰਹੇ ਆ, ਉਹ ਜਰਾ ਖੁੱਲ ਕੇ ਇਹਦੇ ਉੱਤੇ ਆਪਾਂ ਗੱਲ ਕਰੀਏ। ਇਹ ਦਰਅਸਲ ਮਾਮਲਾ ਕੀ ਹੈ, ਕੀ ਹੋ ਗਿਆ? ਸਿਮਰਨਜੀਤ ਸਿੰਘ ਜਿਹੜਾ ਉਹਨਾਂ ਦੇ ਨਿਸ਼ਾਨੇ ਤੇ ਇਸ ਵੇਲੇ ਬਲਕੌਰ ਸਿੰਘ ਜਿਹੜੇ ਮਰਹੂਮ ਸਿੱਧੂ ਮੂਸੇਵਾਲਾ ਦੇ ਪਿਤਾ ਨੇ।
ਦੇਖੋ, ਸਿਮਰਨਜੀਤ ਸਿੰਘ ਮਾਨ ਨੇ ਜਿਹੜੀ ਉਹ ਲਾਈਵ ਕਾਨਫਰੰਸ ਦੇ ਵਿੱਚ ਇਹ ਕਿਹਾ ਕਿ ਦੇਖੋ ਜੀ, ਕਾਂਗਰਸ ਪਾਰਟੀ ਦਾ ਇਤਿਹਾਸ ਤਾਂ ਸਿੱਖਾਂ ਦੇ ਖੂਨ ਨਾਲ ਜੁੜਿਆ ਹੋਇਆ, ਚੁਰਾਸੀ ਦੇ ਕਤਲੇਆਮ ਚ ਹੈ, ਇਹ ਉਸ ਨੂੰ ਕਿਉਂ ਸਪੋਰਟ ਦੇ ਰਹੇ ਨੇ ਵਗੈਰਾ ਵਗੈਰਾ। ਮੇਨ ਜਿਹੜੀ ਗੱਲ ਇਹ ਹੈਗੀ ਹੈ ਕਿ ਇਹਨੂੰ ਐਂ ਦੇਖਣਾ ਬਣਦਾ ਕਿ ਸਿਮਰਨਜੀਤ ਸਿੰਘ ਮਾਨ ਜਿਹੜੀਆਂ ਗੱਲਾਂ ਕਰ ਰਹੇ ਨੇ, ਉਹ ਉਹਨਾਂ ਨੂੰ ਹੈ ਕਿ ਉਹ ਐਤਕੀ ਉਹਨਾਂ ਨੂੰ ਸਪੋਰਟ ਕਿਉਂ ਨਹੀਂ ਦਿੱਤੀ ਜਾ ਰਹੀ ਮੂਸੇਵਾਲੇ ਦੀ ਫੈਮਿਲੀ ਦੇ ਵੱਲੋਂ, ਕਿਉਂ ਪਹਿਲਾਂ ਦਿੱਤੀ ਸੀਗੀ। ਉਦੋਂ ਕਹਾਣੀ ਪਹਿਲਾਂ ਦੇ ਕਈ ਸਾਰੇ ਮਾਮਲੇ ਸੀਗੇ ਪਹਿਲਾਂ ਵੀ, ਮਤਲਬ ਤੁਸੀਂ ਦੇਖੋ ਕਿ ਆਏ ਨਹੀਂ ਕੋਈ ਆਫੀਸ਼ੀਅਲੀ ਕੋਈ ਸਪੋਰਟ ਨਹੀਂ ਮਿਲੀ ਸੀ ਉਹਨੂੰ ਮਾਨ ਨੂੰ। ਇੱਕ ਵਾਰ ਉਹਨੇ ਥੋੜਾ ਜਿਹਾ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਮੂਸੇ ਵਾਲੇ ਨੇ, ਵੀ ਉਦੋਂ ਤਾਂ ਲੱਗਿਆ ਸੀ ਕਿ ਹੁਣ ਇਹ ਮਾਨ ਕੰਨੀ ਦਾ ਹੈਗਾ। ਫਿਰ ਉਹਨੇ ਉਹਦੇ ਨਾਲ ਜਦੋਂ ਉਹ ਜਾ ਰਿਹਾ ਸੀਗਾ, ਉਹਦਾ ਕਤਲ ਹੋਇਆ ਸੀਗਾ ਮੂਸੇ ਵਾਲੇ ਦਾ, ਤੇ ਇਹ ਦੱਸਿਆ ਹੀ ਜਾ ਰਿਹਾ ਸੀ, ਇੱਕ ਗੱਲ ਇਹ ਵੀ ਸੀ ਵੀ ਉਹ ਉਹਨੂੰ ਮਾਨ ਨੂੰ ਹੀ ਮਿਲਣ ਜਾ ਰਿਹਾ ਸ਼ਾਇਦ, ਸਿਮਰਨਜੀਤ ਸਿੰਘ ਮਾਨ ਨੂੰ, ਜਦੋਂ ਉਹਦਾ ਕਤਲ ਹੋਇਆ ਸੀਗਾ। ਇੱਕ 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 ਇਹ ਗੱਲ ਉਦੋਂ ਆਈ ਸੀਗੀ। ਲੇਕਿਨ ਉਹਨੇ ਜਨਤਕ ਤੌਰ ਤੇ ਕਿਸੇ ਕੋਈ ਸਭਾ ਨੂੰ ਸੰਬੋਧਨ ਕੀਤਾ ਹੋਵੇ, ਹੋਰ ਹੋਵੇ, ਇੱਕ ਤਾਂ ਐ ਨਹੀਂ ਸੀ, ਪਰ ਉਹ ਬਣਾ ਦੇਈ ਗਈ ਕਿਉਂਕਿ ਮੂਸੇ ਵਾਲੇ ਨੂੰ ਦੋ ਦਿਨ ਪਹਿਲਾਂ, ਮਤਲਬ ਉਹਦੀ ਮੌਤ ਤੋਂ ਇੱਕ ਜਾਂ ਦੋ ਦਿਨ ਪਹਿਲਾਂ ਤਾਂ ਜਿੰਨੇ ਵੀ ਗਰਮ ਖਿਆਲੀ ਵਿਚਾਰਧਾਰਾ ਵਾਲੇ ਲੋਕ ਸੀ ਉਹਨੂੰ ਗਾਲਾਂ ਕੱਢਦੇ ਸੀਗੇ।
ਹੂੰ
ਉਹਨੂੰ ਉਹਨੂੰ ਇੱਥੋਂ ਤੱਕ ਕਿ ਤੁਹਾਨੂੰ ਪਤਾ ਜਦੋਂ ਉਹਨੇ ਕਾਂਗਰਸ ਦੀ ਟਿਕਟ ਤੋਂ ਚੋਣ ਲੜੀ ਸੀ, ਕਹਿੰਦੇ ਸੀ ਵੀ ਤਾਂ ਗੱਦਾਰ ਪਾਰਟੀ ਚਲਾ ਗਿਆ, ਉਹਨੂੰ ਇੱਕ ਗਾਣਾ ਵੀ ਕੱਢਣਾ ਪਿਆ ਸੀ, ਤੁਹਾਨੂੰ ਯਾਦ ਹੋਣਾ, ਤੇ ਜਿਹਦੇ ਵਿੱਚ ਉਹਨੇ ਉਹ ਆਪਣੇ ਆਪ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਹੂੰ ਬਿਲਕੁਲ। ਹੂੰ ਹੂੰ
ਤੇ ਉਹਦੇ ਜਿਹੜੇ ਗਾਣੇ ਆ ਉਹਦਾ ਵੀ ਹਿਸਾਬ ਕਿਤਾਬ ਪਤਾ, ਉਹ ਤਾਂ ਹੁਣ ਬਾਅਦ ਵਿੱਚ ਜਿਹੜੇ ਉਹਦੇ ਕੁਝ ਗਾਣੇ ਆਉਣ ਲੱਗੇ ਨੇ ਉਹ ਪੰਥਕ ਤੌਰ ਤੇ ਨੇ, ਉਹ ਵੀ ਮੈਨੂੰ ਮੈਨੂੰ ਥੋੜਾ ਜਿਹਾ ਸ਼ੱਕ ਆ ਕਿ ਜਿਹੜੀ ਮੂਸੇ ਵਾਲੀ ਫੈਮਿਲੀ ਆ ਉਹ ਸਿਰਫ ਕਿਉਂਕਿ ਉਹਦੇ ਕਾਪੀਰਾਈਟ ਉਹਨਾਂ ਕੋਲ, ਉਹਦੇ ਫਾਦਰ ਕੋਲ ਵੀ, ਉਹ ਹੁਣ ਹੁਣ ਗਿਣ ਗਿਣ ਕੇ ਉਹੀ ਗਾਣੇ ਹੀ ਕੱਢ ਰਹੇ ਨੇ ਜਿਹੜੇ ਪੰਥਕ ਅਪੀਲ ਵਾਲੇ ਹੋਣ, ਕਿਉਂਕਿ ਉਹਦੇ ਉਹਦੇ ਜੇ ਜਿਹੜੇ ਗਾਣੇ ਸੀ ਨਾ ਉਹ ਵੀ ਮਤਲਬ ਥੋੜੇ ਜਿਹੇ ਕੁਛ ਸੀਗੇ, ਬਾਕੀ ਉਹਦੇ ਜਿਹੜੇ ਗਾਣਿਆਂ ਦਾ ਇੱਕ ਆਪਣਾ ਸਬਜੈਕਟ ਸੀਗਾ ਜਿਹਦੇ ਵਿੱਚ ਹਥਿਆਰ ਸੀ, ਗੈਂਗਸਟਰ ਸੀਗਾ, ਜਾਂ ਪੰਜਾਬ ਦੀ ਜਿਹੜੀ ਹੈਗੀ ਹੈ ਸਮੰਤੀ ਵੈਲਿਊ ਸਿਸਟਮ ਜਸਟੀਫਾਈ ਕਰਨਾ ਸੀ ਉਹ ਸੀਗਾ ਹੈ।
ਹੂੰ ਬਿਲਕੁਲ।
ਤੇ ਇਸ ਕਰਕੇ ਜਦੋਂ ਉਹਦਾ ਇੱਕਦਮ ਡੈਥ ਹੁੰਦੀ ਹੈ, ਜਿਹੜੀਆਂ ਇਹ ਪੰਥਕ ਧਿਰਾਂ ਨੇ, ਖਾਲਿਸਤਾਨੀ ਧਿਰਾਂ, ਕਿਉਂਕਿ ਇਹ ਲਗਾਤਾਰ ਕੋਸ਼ਿਸ਼ ਕਰ ਰਹੀਆਂ ਆਪਣਾ ਹੀਰੋ ਲੱਭਣ ਦੀਆਂ, ਜੋ ਕਿ ਇੱਕ ਵੈਕਿਊਮ ਹੈਗਾ, ਨੌਜਵਾਨੀ ਦਾ ਵੈਕਿਊਮ ਹੈ, ਪੰਥਕ ਜਿਹੜਾ ਪੰਥਕ ਵੀ ਵੈਕਿਊਮ ਹੈਗਾ।
ਬਿਲਕੁਲ।
ਉਹ ਪਹਿਲਾਂ ਇਹਨਾਂ ਨੇ ਦੀਪ ਸਿੱਧੂ ਕੱਢਿਆ, ਦੀਪ ਸਿੱਧੂ ਸੀਗਾ, ਦੀਪ ਸਿੱਧੂ ਦੀ ਉਦੋਂ ਤੱਕ ਡੈਥ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਵਿੱਚ ਹੋਇਆ ਇਹ ਕਿ ਜਿਵੇਂ ਹੀ ਮੂਸੇਵਾਲੇ ਦੀ ਡੈਥ ਹੁੰਦੀ ਹੈ ਨਾ, ਉਹਦੀ ਡੈਥ ਅਜਮੇਰ ਸਿੰਘ ਆ ਜਿਹੜਾ, ਜਿਹਦੇ ਉੱਤੇ ਦੋਸ਼ ਲੱਗਦੇ ਆ ਵੀ ਦੀਪ ਸਿੱਧੂ ਦਾ ਵੀ ਇਹ ਹੈਗਾ ਸੀਗਾ ਗੋਡਫਾਦਰ ਸੀ ਇੱਕ ਤਰ੍ਹਾਂ ਦਾ।
ਹੂੰ ਹੂੰ
ਦੀਪ ਸਿੱਧੂ ਮੰਨਿਆ ਵੀ ਵੀ ਮੈਂ ਉਹਦੇ ਤੋਂ ਉਹਦੀਆਂ ਰਚਨਾਵਾਂ ਤੋਂ ਪ੍ਰਭਾਵਿਤ ਸੀ। ਫਿਰ ਦੀਪ ਸਿੱਧੂ ਨੂੰ ਜਿਨ੍ਹਾਂ ਨੇ ਪੈਦਾ ਕੀਤਾ ਸੀ ਸਿੱਖ ਕੌਕਸ ਨੂੰ, ਜਿਹਦੇ ਉੱਤੇ ਸਵਾਲ ਖੜੇ ਹੁੰਦੇ ਨੇ, ਜਿਹਦੇ ਬਾਰੇ ਪੀਟਰ ਫਰੈਡਰਿਕ ਨੇ ਕਿਤਾਬ ਵੀ ਲਿਖੀ ਹੋਈ ਹੈ, ਤੇ ਉਹਦੇ ਨਾਲ ਤਾਰਾਂ ਵੀ ਦੀਪ ਸਿੱਧੂ ਦੀਆਂ ਵੀ ਜੁੜਦੀਆਂ ਸੀ ਤੇ ਇਹਦੀਆਂ ਅਜਮੇਰ ਸਿੰਘ ਦੀਆਂ ਵੀ ਜੁੜਦੀਆਂ ਸੀਗੀਆਂ। ਤੇ ਇੱਕ ਤਾਂ ਉਹ ਚੀਜ਼ ਸੀ। ਉਸ ਤੋਂ ਬਾਅਦ ਵਿੱਚ ਜਦੋਂ ਫਿਰ ਡੈਥ ਹੁੰਦੀ ਹੈ ਇਹਦੀ ਆਪਣਾ ਮੂਸੇ ਵਾਲੇ ਦੀ, ਤਾਂ ਮੂਸੇ ਵਾਲੇ ਦੀ ਡੈਥ ਤੋਂ ਤੁਰੰਤ ਬਾਅਦ ਅਜਮੇਰ ਸਿੰਘ ਇੱਕ ਛੋਟਾ ਜਿਹਾ ਪੋਸਟ ਪਾਉਂਦਾ ਇਹਦੇ ਮੂਸੇ ਵਾਲੇ ਦੇ ਪੱਖ ਦੇ ਵਿੱਚ। ਉਸ ਤੋਂ ਬਾਅਦ ਵਿੱਚ ਜਿੰਨੀਆਂ ਵੀ ਫਿਰ ਖਾਲਿਸਤਾਨੀ ਧਿਰਾਂ, ਉਹਨਾਂ ਨੇ ਇੱਕਦਮ ਮੂਸੇ ਵਾਲੇ ਨੂੰ ਆਪਣਾ ਆਈਕਨ ਬਣਾ ਲਿਆ। ਉਹਦੇ ਮਰਨ ਤੋਂ ਇੱਕ ਦਿਨ ਪਹਿਲਾਂ ਤੱਕ ਵੀ ਜਿਹੜਾ ਉਹ ਮੂਸੇ ਵਾਲੇ ਨੂੰ ਜਿਹੜਾ ਪਸੰਦ ਨਹੀਂ ਕਰਦੀਆਂ ਸੀਗੀਆਂ। ਹੋਰ ਛੱਡੋ, ਜਦੋਂ ਉਹਨੇ ਇੱਕ ਮਾਈ ਭਾਗੋ ਦੇ ਕਰੈਕਟਰ ਦਾ ਜਿਹੜਾ ਜ਼ਿਕਰ ਹੈ ਇੱਕ ਗਾਣੇ ਵਿੱਚ, ਉਹਨੂੰ ਲੈ ਕੇ ਤਾਂ ਇਹ ਪੰਥਕ ਧਿਰਾਂ ਲੱਖਾ ਸਿਧਾਣਾ ਟਾਈਪ ਬੰਦੇ ਵੀ ਜਿਹੜਾ ਹੈਗਾ ਉਹਦੇ ਘਰ ਦੇ ਮੂਹਰੇ ਪ੍ਰੋਟੈਸਟ ਕਰਨ ਚਲੇ ਗਏ ਸੀਗੇ। ਤੁਹਾਨੂੰ ਪਤਾ ਉਹਦੀ ਮਾਂ ਤੋਂ ਮਾਫੀ ਮੰਗਾਈ, ਫਿਰ ਉਹਨੇ ਉਹ ਗਾਣਾ ਵੀ ਲਿਖਿਆ ਸੀ ਵੀ ਜੇ ਸੱਚ ਬੋਲੇਗਾ ਤਾਂ ਤੈਨੂੰ ਦੋ ਸੌ ਪਚਾਨਵੇਂ ਮਿਲੂਗੀ ਵਗੈਰਾ ਵਗੈਰਾ। ਇੱਕ ਤਾਂ ਇਹ ਮੇਰਾ ਇਹ ਮੈਂ ਲੰਮੀ ਚੌੜੀ ਗੱਲ ਇਸ ਲਈ ਕੀਤੀ ਆ ਕਿ ਮੂਸੇ ਵਾਲੇ ਦਾ ਵੈਸੇ ਹੀ ਕੋਈ ਰਿਸ਼ਤਾ ਨਹੀਂ ਸੀ ਪੰਥਕ ਸਫਾਂ ਦੇ ਨਾਲ। ਉਹ ਤਾਂ ਬਾਅਦ ਵਿੱਚ ਪੰਥਕ ਸਫਾਂ ਨੇ ਉਹਦੀ ਮੌਤ ਤੋਂ ਬਾਅਦ ਜਦੋਂ ਲੱਗਿਆ ਵੀ ਇੱਕ ਇਦਾਂ ਦਾ ਚਿਹਰਾ ਵਾ ਜਿਹੜਾ ਕਿ ਪਗੜੀਧਾਰੀ ਹੈ, ਉਹਦੇ ਨਾਲ ਉਹਨੂੰ ਜਿਹੜਾ ਅਸੀਂ ਆਪਣੇ ਲਈ ਕਿਵੇਂ ਯੂਜ਼ ਕਰ ਸਕੀਏ, ਕਿਉਂਕਿ ਜਿਹਦਾ ਜਿਹਦਾ ਵੱਡੇ ਪੱਧਰ ਤੇ ਨਾਂ ਆ, ਵਰਲਡ ਪੱਧਰ ਤੇ ਨਾਂ ਹੋਇਆ ਵਾ ਹੈ। ਇਸੇ ਤਰ੍ਹਾਂ ਹੀ ਹੁਣ ਮੂਸੇ ਵਾਲੇ ਦੀ ਜਿਹੜੀ ਫੈਮਿਲੀ ਆ, ਉਹਦੀ ਮਾਂ ਕਾਂਗਰਸੀ ਸੀਗੀ, ਉਹਦੀ ਮਾਂ ਸਰਪੰਚ ਰਹੀ ਹੈ, ਉਹਦੇ ਇਹਦੇ ਪਿਤਾ ਦੇ ਵੀ ਚੰਗੇ ਰਿਲੇਸ਼ਨ ਰਹੇ ਨੇ ਰਾਜਾ ਵੜਿੰਗ ਵਗੈਰਾ ਨਾਲ, ਤੇ ਰਾਜਾ ਵੜਿੰਗ ਹੀ ਦੱਸਿਆ ਜਾ ਰਿਹਾ ਵੀ ਇਹਨੂੰ ਉੱਥੇ ਟਿਕਟ ਦਿਵਾਉਣ 'ਚ ਵੀ ਰਾਜਾ ਵੜਿੰਗ ਦੀ ਭੂਮਿਕਾ ਰਹੀ ਹੈਗੀ ਆ। ਇਹ ਇਹ ਫੈਮਿਲੀ ਨੇੜੇ ਰਹੀ ਹੈ। ਨਵਜੋਤ ਸਿੰਘ ਸਿੱਧੂ ਵੀ ਉਹਦਾ ਰਿਗਾਰਡ ਕਰਦਾ ਰਿਹਾ ਇਹਨਾਂ ਦੇ ਫੈਮਿਲੀ ਦਾ। ਤੇ ਇਹ ਇਸ ਤਰ੍ਹਾਂ ਦੀ ਕਹਾਣੀ ਸੀਗੀ। ਐਤਕੀ ਵੀ ਜਦੋਂ ਨਾ ਕਾਂਗਰਸ ਪਾਰਟੀ ਨੇ ਆਪਣੀ ਟਿਕਟਾਂ ਵੰਡੀਆਂ ਸੀ ਤਾਂ ਮੂਸੇਵਾਲੇ ਦੀ ਫੈਮਿਲੀ ਨੂੰ ਪੁੱਛਿਆ ਸੀ, ਇਹਦੇ ਬਲਕੌਰ ਸਿੰਘ ਨੂੰ ਪੁੱਛਿਆ ਸੀਗਾ ਕਿ ਭਾਈ ਜੇ ਟਿਕਟ ਲੈਣੀ ਆ ਬਠਿੰਡਾ ਸੀਟ ਤੁਹਾਡੇ ਲਈ ਖਾਲੀ ਪਈ ਹੈ। ਉਦੋਂ ਉਹਨਾਂ ਨੇ ਨਾ ਕਰਤੀ ਸੀ। ਫਿਰ ਜਦੋਂ ਵਿੱਚ ਦੀ ਚਰਚਾ ਆਈ ਵੀ ਇਹਨੇ ਚੋਣ ਲੜਨੀ ਹੈ, ਫਿਰ ਜਿਹੜਾ ਕਾਂਗਰਸ ਸੀ ਉਹਨਾਂ ਨੂੰ ਮਨਾਉਣ ਗਏ ਸੀ ਪ੍ਰਤਾਪ ਸਿੰਘ ਬਾਜਵਾ ਵਗੈਰਾ। ਉਹ ਤੋਂ ਬਾਅਦ ਵਿੱਚ ਇਦੋਂ ਵੀ ਪਹਿਲਾਂ ਰਾਹੁਲ ਗਾਂਧੀ ਨੇ ਜਦੋਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਸੀ ਤੇ ਮੂਸੇਵਾਲੇ ਦਾ ਪਿਤਾ ਜਿਹੜਾ ਉਸ ਭਾਰਤ ਜੋੜੋ ਯਾਤਰਾ ਵਿੱਚ ਸ਼ਾਮਲ ਸੀਗਾ।
ਹਾਂ
ਮੇਨ ਕਹਾਣੀ ਹੈ, ਮੈਂ ਇੰਨੀ ਲੰਮੀ ਚੌੜੀ ਤਾਂ ਕਰ ਰਿਹਾ ਵੀ ਅਸਲ 'ਚ ਫੈਮਿਲੀ ਪਹਿਲਾਂ ਹੀ ਕਾਂਗਰਸੀ ਸੀਗੀ ਉਹ, ਤੇ ਉਹ ਕਾਂਗਰਸੀ ਸਰੋਕਾਰਾਂ ਨਾਲ ਜੁੜੀ ਹੋਈ ਸੀ। ਸਿਰਫ ਇੱਕ ਜੱਦੋਜਹਿਦ ਚੱਲਦੀ ਆ, ਪੰਥਕ ਧਿਰਾਂ ਨੂੰ ਆਪਣੇ ਵੱਲ ਖਿੱਚਣਾ ਚਾਹੁੰਦੀਆਂ ਨੇ, ਜੋ ਜਦਕਿ ਬਲਕੌਰ ਸਿੰਘ ਨਾਰਾਜ਼ ਨਹੀਂ ਕਰਨਾ ਚਾਹੁੰਦਾ, ਪੰਥਕ ਧਿਰਾਂ ਨੂੰ ਵੀ ਨਾਰਾਜ਼ ਨਹੀਂ ਕਰਨਾ ਚਾਹੁੰਦਾ ਹੈਗਾ। ਦੂਜਾ ਜਿਹੜੀਆਂ ਦੂਜੀਆਂ ਧਿਰਾਂ ਨੇ, ਜਿਵੇਂ ਸਿਮਰਨਜੀਤ ਸਿੰਘ ਮਾਨ ਟਾਈਪ ਹੋ ਗਿਆ ਜਾਂ ਪੰਥਕ ਧਿਰਾਂ, ਉਹ ਆਪਣੇ ਵੱਲ, ਕਾਂਗਰਸ ਪਾਰਟੀ ਨੂੰ ਆਪਣੇ ਨਾਲ ਜੋੜੇ ਰੱਖਣਾ ਚਾਹੁੰਦੀ ਹੈ। ਬਸ ਇਹ ਕਸ਼ਮਕਸ਼ ਆ। ਤੇ ਬਲਕੌਰ ਸਿੰਘ ਨੂੰ ਸ਼ਾਇਦ ਲੱਗਦਾ ਹੋਵੇ ਵੀ ਕਾਂਗਰਸ ਇੱਕ ਵੱਡੀ ਪਾਰਟੀ ਆ, ਉਹ ਪਾਰਟੀ ਨਾਲ ਜੁੜ ਕੇ ਸ਼ਾਇਦ ਉਹਦੇ ਬੇਟੇ ਨੂੰ ਕੋਈ ਇਨਸਾਫ ਮਿਲ ਜੇ ਜਾਂ ਉਹਦੇ ਇਨਸਾਫ ਦੀ ਲੜਾਈ ਦੀ ਕੋਈ ਗੱਲ ਤੁਰ ਪਏ ਹੋਰ ਕਰਕੇ, ਉਹ ਮੈਨੂੰ ਲੱਗਦਾ ਕਿ ਉਹਦਾ ਇੱਕ ਵੱਡਾ ਕਾਰਨ ਬਲਕੌਰ ਸਿੰਘ ਦਾ ਇਹ ਵੀ ਹੋ ਸਕਦਾ ਉਹਨਾਂ ਦੇ ਨਾਲ ਤੁਰਨ ਦਾ। ਜੀ
ਸ਼ਿਵਿੰਦਰ ਜੀ, ਇੱਕ ਸਵਾਲ ਹੋਰ ਆ, ਜਦੋਂ ਸਿਮਰਨਜੀਤ ਸਿੰਘ ਮਾਨ ਆ ਲਾਈਵ ਹੋਏ ਸੀਗੇ, ਜਦੋਂ ਇਹ ਸਾਰਾ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਿਹਾ, ਇਹਦੇ 'ਚ ਇੱਕ ਗੱਲ ਕਹਿੰਦੇ ਆ, ਕਹਿੰਦੇ ਵੀ ਮੈਨੂੰ ਬਲਕੌਰ ਸਿੰਘ ਹੁਣਾਂ ਨੇ ਕਿਹਾ ਵੀ ਜਿਹੜਾ ਗੀਤ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਮੈਂ ਰਿਲੀਜ਼ ਕੀਤਾ, ਮੇਰਾ ਖਿਆਲ ਉਹ ਸੀਗਾ ਜਿਹੜਾ ਜਟਾਣਾ ਵਾਲਾ, ਉਹ ਕੁਛ ਚਿਰ ਮਗਰੋਂ ਆ ਗਿਆ ਸੀਗਾ ਨਾ, ਜਦੋਂ ਰਿਜ਼ਲਟ ਆ ਗਿਆ ਸੀਗਾ ਜੂਨ ਜਾਂ ਜੁਲਾਈ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦਾ, ਬਾਈ ਇਲੈਕਸ਼ਨ ਦਾ।
ਕਹਿੰਦੇ ਮੈਨੂੰ ਕਹਿੰਦੇ ਵੀ ਜੇ ਇਹ ਗਾਣਾ ਕਿਤੇ ਅਸੀਂ ਪਹਿਲਾਂ ਰਿਲੀਜ਼ ਕਰ ਦਿੰਦੇ ਨਾ, ਤਾਂ ਕਹਿੰਦੇ ਫਿਰ ਤੁਹਾਡੀ ਲੀਡ ਜਿਹੜੀ ਆ ਉਹ ਦੋ ਲੱਖ ਤੋਂ ਵੱਧ ਹੋਣੀ ਸੀ।
ਪਤਾ ਨਹੀਂ ਉਹਦੇ ਡੈਡੀ ਨੇ ਕਹਿ ਵੀ ਦਿੱਤਾ ਹੋਊਗਾ ਸਹਿ ਸੁਭਾਅ। ਹੁਣ ਇਹਦਾ ਤਾਂ ਕੋਈ ਉਹ ਨਹੀਂ ਨਾ ਵੀ ਨਾਲੇ ਇਹਦਾ ਕੋਈ ਅਥੈਂਟਿਸਿਟੀ ਕੀ ਆ, ਮਤਲਬ ਜੇ ਹੋ ਵੀ ਜੇ ਇਹ ਗਾਣਾ ਪਹਿਲਾਂ ਵੀ ਰਿਲੀਜ਼ ਹੋ ਜਾਂਦਾ ਫਿਰ ਕੀ ਹੋ ਜਾਂਦਾ। ਹੁਣ ਕਾਰਨ ਕੀ ਹੈ ਕਿ ਉਦੋਂ ਸਰਕਮਸਟੈਂਸਸ ਕੀ ਸੀਗੇ ਜਿਹੜੇ ਮਾਨ ਦੇ ਜਿੱਤਣ ਦੇ। ਕਾਂਗਰਸ ਪਾਰਟੀ ਨੇ ਬਹੁਤ ਵੀਕ ਉਮੀਦਵਾਰ ਦਿੱਤਾ ਸੀਗਾ, ਤੁਹਾਨੂੰ ਪਤਾ ਵੀ ਉਹਨੂੰ ਪਚਵੰਜਾ ਹਜ਼ਾਰ ਵੋਟ ਮਸਾਂ ਮਿਲੀ ਸੀਗੀ ਤੇ ਅਕਾਲੀ ਦਲ ਨੂੰ ਉਸ ਤੋਂ ਵੀ ਘੱਟ ਮਿਲੀ ਸੀਗੀ। ਆਮ ਆਦਮੀ ਪਾਰਟੀ ਦਾ ਵੀ ਜਿਹੜਾ ਉਮੀਦਵਾਰ ਸੀ ਉਹ ਵੀ ਕੋਈ ਸਟਰੋਂਗ ਉਮੀਦਵਾਰ ਨਹੀਂ ਸੀਗਾ। ਤੇ ਇੱਕ ਆਮ ਆਦਮੀ ਪਾਰਟੀ ਪ੍ਰਤੀ ਗੁੱਸਾ ਸੀਗਾ, ਕਿਸਾਨੀ ਦਾ ਗੁੱਸਾ ਅਲੱਗ ਸੀ ਕਿ ਆਉਂਦੇ ਸਾਰ ਉਹਨਾਂ ਨੇ ਕਿਸਾਨਾਂ ਉੱਤੇ ਡੰਡਾ ਚਲਾਤਾ ਸੀ ਜਿਹੜੇ ਉਹ ਆਪਣੇ ਤਬਾਹੀ ਦਾ ਉਹ ਮੰਗ ਮੁਆਵਜ਼ਾ ਮੰਗ ਰਹੇ ਸੀਗੇ। ਫਿਰ ਮੂਸੇ ਵਾਲੇ ਦੀ ਜਿਹੜੀ ਮੌਤ ਹੋਈ ਸੀ ਉਹਦੇ ਕਰਕੇ ਜਿਹੜਾ ਲੋਕਾਂ ਨੂੰ ਐਂ ਜ਼ਰੂਰ ਲੱਗਿਆ, ਜਿਵੇਂ ਉਹ ਮੀਡੀਆ ਨੇ ਦਿਖਾਇਆ ਸਾਰਾ ਵੀ ਉਹਦਾ ਪਿਤਾ ਜਿਹੜਾ ਕਿਵੇਂ ਆਪਣੀ ਪੱਗ ਲਾਹ ਕੇ ਜਨਤਾ ਵੱਲ ਕਰਦਾ, ਕਿਵੇਂ ਉਹਦੇ ਮਾਰ ਹੁੰਦੀ ਹੈ, ਉਹਨੂੰ ਲੋਕਾਂ ਨੇ ਨਾ ਜਿਵੇਂ ਮੀਡੀਆ ਨੇ ਦਿਖਾਇਆ, ਲੋਕਾਂ ਨੂੰ ਇੱਕ ਜਜ਼ਬਾਤੀ ਅਪੀਲ ਕੀਤੀ। ਲੋਕਾਂ ਨੂੰ ਲੱਗਿਆ ਵੀ ਇੱਕ ਨੌਜਵਾਨ ਦੀ ਮੌਤ ਆ। ਜਦੋਂ ਵੀ ਕੋਈ ਨੌਜਵਾਨ ਦੀ ਮੌਤ ਹੁੰਦੀ ਹੈ, ਜਿਹੜਾ ਪੰਜਾਬੀ ਜਨਮਾਨਸ ਆ ਨਾ, ਉਹ ਬੜਾ ਗੰਭੀਰਤਾ ਨਾਲ ਉਹਨੂੰ ਲੈਂਦਾ ਹੈਗਾ, ਉਹਦਾ ਉਹਦਾ ਉਹ ਜਜ਼ਬਾਤੀ ਹੁੰਦਾ। ਉਹਦਾ ਕਾਰਨ ਕੀ ਹੈ ਕਿ ਹਰੇਕ ਨੂੰ ਆਪਣੇ ਨਿਆਣੇ ਯਾਦ ਆਉਣ ਲੱਗ ਜਾਂਦੇ ਨੇ ਵੀ ਦੇਖੋ ਜੀ ਜੇ ਸਾਡਾ ਮੁੰਡਾ ਵੀ ਅਠਾਈ ਉਨੱਤੀ ਸਾਲ ਦਾ ਹੁੰਦਾ, ਉਹਦੀ ਮੌਤ ਹੋ ਜਾਂਦੀ, ਉਹ ਵਿਆਹੁਣ ਵਾਲਾ ਹੁੰਦਾ ਜਾਂ ਤਾਂ ਮੰਗਣਾ ਹੋ ਗਿਆ ਹੁੰਦਾ, ਵੀ ਸਾਡੇ ਤੇ ਕੀ ਬੀਤਦੀ, ਬੰਦੇ ਆਪਣੇ ਨਾਲ ਜੋੜਦੇ ਨੇ। ਇਹ ਜਿਹੜਾ ਨਾ ਜਜ਼ਬਾਤ ਸੀਗਾ ਤੇ ਕੁਝ ਹੋਰ ਟਾਈਮ ਦੇ ਉੱਤੇ ਆਏ ਹੋਏ ਕਾਰਨ, ਜਿਵੇਂ ਸਿਕਿਉਰਿਟੀ ਵਾਲੇ ਮਾਮਲੇ ਮਾਮਲਾ ਵੀ ਉਹਦੇ ਘਰ ਵੀ ਸਿਕਿਉਰਿਟੀ ਵੀ ਫਲਾਨੇ ਫਲਾਨੇ ਦੀ ਸਿਕਿਉਰਿਟੀ ਕੱਟੀ ਗਈ, ਉਹ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਫਿਰ ਉਹ ਵੀ ਉਹ ਸਿਕਿਉਰਿਟੀ ਦੀ ਜਾਣਕਾਰੀ ਪਾਉਣ ਲਈ ਵਾਲੇ ਵੀ ਜਿਹੜੇ ਆਪ ਨਾਲ ਹੀ ਜੁੜੇ ਹੋਏ ਬੰਦੇ ਸੀਗੇ। ਇਹ ਤਮਾਮ ਚੀਜ਼ਾਂ ਸੀ ਜਿਹੜੀਆਂ ਕਿ ਆਪ ਦੇ ਵਿਰੁੱਧ ਗੁੱਸੇ ਦਾ ਕਾਰਨ ਬਣੀਆਂ। ਉਹਦੇ ਵਿੱਚ ਹੁਣ ਸਹੀ ਆਲਟਰਨੇਟ ਲੱਭਿਆ ਨਹੀਂ ਕੋਈ ਲੋਕਾਂ ਨੂੰ, ਕਿਉਂਕਿ ਕਾਂਗਰਸ ਦਾ ਉਮੀਦਵਾਰ ਕਮਜ਼ੋਰ ਸੀ, ਅਕਾਲੀ ਦਲ ਤੋਂ ਵੈਸੇ ਗੁੱਸਾ ਸੀਗਾ। ਫਿਰ ਉਹਨਾਂ ਨੇ ਜਿਹੜਾ ਹੈਗਾ ਸਿਮਰਨਜੀਤ ਸਿੰਘ ਮਾਨ ਦੀ ਵਾਰੀ ਆ ਗਈ। ਅਸਲ ਵਿੱਚ ਉਦੋਂ ਲੋਕਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਨਹੀਂ ਜਿਤਾਇਆ ਸੀ, ਉਹਨਾਂ ਨੇ ਆਪ ਸਰਕਾਰ ਦੇ ਕੋਲੋਂ ਬਦਲਾ ਲਿਆ ਸੀ, ਉਹ ਕਹਾਣੀ ਸੀ।
ਬਿਲਕੁਲ। ਅੱਛਾ, ਇਹਦੇ ਨਾਲ ਹੀ ਸ਼ਿਵਿੰਦਰ ਜੀ, ਹੁਣ ਜਿਹੜੀ ਸੰਗਰੂਰ ਸੀਟ ਹੈ ਇਹਦੇ ਫਿਰ ਸਮੀਕਰਨ ਕੀ ਦੇਖਦੇ ਹੋ ਤੁਸੀਂ ਤੁਹਾਡੇ ਨਜ਼ਰੀਏ ਦੇ ਨਾਲ? ਤੁਸੀਂ ਕਿਉਂਕਿ ਇਹ ਮੁਲਾਂਕਣ ਵੀ ਕਰਦੇ ਹੋ, ਸਿਆਸੀ ਮੁਲਾਂਕਣਕਾਰ ਵੀ ਹੋ ਤੁਸੀਂ, ਹੁਣ ਇਸ ਸੰਗਰੂਰ ਲੋਕ ਸਭਾ ਸੀਟ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸੰਗਰੂਰ ਲੋਕ ਸਭਾ ਸੀਟ ਵਿੱਚ ਭਾਵੇਂ ਕਿ ਮੰਨਿਆ ਜਾਂਦਾ ਵੀ ਸਾਰੀਆਂ ਹੀ ਧਿਰਾਂ ਦੇ ਵੱਡੇ ਬੰਦੇ ਨੇ, ਸਿਮਰਨਜੀਤ ਸਿੰਘ ਮਾਨ ਵੀ ਵੱਡੇ ਬੰਦੇ ਨੇ, ਉਹ ਵੀ ਦੋ ਵਾਰ ਹੁਣ ਤੇ ਤਿੰਨ ਵਾਰ ਐਮਪੀ ਰਹਿ ਚੁੱਕੇ ਹੈਗੇ ਨੇ।
ਧੰਨਵਾਦ
ਮਸਲਾ ਹੁਣ ਇਹ ਹੈਗਾ ਕਿ ਇੱਧਰੋਂ ਮੀਤ ਹੇਅਰ ਮੰਤਰੀ ਨੇ ਆਪ ਸਰਕਾਰ ਦੇ, ਸੁਖਪਾਲ ਖਹਿਰਾ ਇੱਕ ਵੱਡਾ ਨਾਂ ਹੈਗਾ ਵਾ ਕਾਂਗਰਸ ਪਾਰਟੀ ਦਾ, ਪੰਜਾਬ ਦੇ ਮਸਲਿਆਂ ਬਾਰੇ ਵੋਕਲ ਹੋ ਕੇ ਬੋਲਦੇ ਨੇ।
ਜੀ। ਬਿਲਕੁਲ।
ਫਿਰ ਤੁਸੀਂ ਜਿਹੜਾ ਹੈਗਾ ਅਕਾਲੀ ਦਲ ਦੇ ਵੱਲੋਂ ਜਿਹੜਾ ਉਮੀਦਵਾਰ ਖੜਾ ਕੀਤਾ ਗਿਆ ਉਹ ਵੀ ਐਮਐਲਏ ਆਪਣੇ ਦਮ ਤੇ ਵੀ ਐਮਐਲਏ ਬਣਿਆ ਹੋਇਆ ਆਜ਼ਾਦ ਉਮੀਦਵਾਰ ਵਜੋਂ ਵੀ ਝੁੰਦਾ।
ਪਾਲ ਸਿੰਘ ਝੂੰਦਾਂ।
ਸੋ ਇਹ ਤਮਾਮ ਚੀਜ਼ਾਂ ਨੇ, ਤੇ ਚਾਰ ਪੰਜ ਜਦੋਂ ਵੱਡੇ ਖਿਡਾਰੀ ਹੈਗੇ ਨੇ ਉਦੋਂ ਇਹ ਸੀਟ ਅਹਿਮ ਹੋ ਜਾਂਦੀ ਹੈ। ਪਰ ਜਿਹੜਾ ਮੇਨ ਮੁਕਾਬਲਾ ਸਾਨੂੰ ਦਿਖ ਰਿਹਾ, ਕਿਉਂਕਿ ਅਕਾਲੀ ਦਲ ਦਾ ਥੋੜਾ ਅੰਦਰੋਂ ਵੀ ਵਿਰੋਧ ਸੀਗਾ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਵੱਲੋਂ, ਹਾਲਾਂਕਿ ਕੱਲ ਸੁਖਦੇਵ ਸਿੰਘ ਢੀਂਡਸਾ ਦੇ ਪਰਮਿੰਦਰ ਢੀਂਡਸਾ ਉਹ ਐਨ ਕੇ ਸ਼ਰਮਾ ਦੇ ਹੱਕ ਦੇ ਵਿੱਚ ਪ੍ਰਚਾਰ ਲਈ ਗਏ ਨੇ, ਪਰ ਉਹਨਾਂ ਨੇ ਝੁੰਦਾਂ ਦੇ ਹੱਕ 'ਚ ਹਾਲੇ ਤੱਕ ਨਹੀਂ ਕੀਤਾ ਹੈਗਾ, ਜਿਹੜੇ ਕਿ ਸੰਗਰੂਰ ਸੀਟ ਹੈਗੀ।
ਕੱਲ ਹਾਂਜੀ ਹੱਕ ਦੇ ਵਿੱਚ ਪ੍ਰਚਾਰ ਸ਼ੁਰੂ ਕਰਤਾ ਉਹਨਾਂ ਨੇ। ਹਾਂ,
ਤੇ ਇਹ ਇਸ ਕਰਕੇ ਮੈਨੂੰ ਮੋਟਾ ਜਿਹਾ ਮੁਕਾਬਲਾ ਹਾਲੇ ਜਿਹੜਾ ਲੱਗਦਾ ਨਾ, ਉਹ ਕਾਂਗਰਸ ਤੇ ਆਪ ਦੇ ਵਿਚਕਾਰ ਹੀ ਲੱਗਦਾ ਇਸ ਸੀਟ ਦੇ ਉੱਤੇ। ਫਸਵਾਂ ਮੁਕਾਬਲਾ ਕੁਝ ਵੀ ਹੋ ਸਕਦਾ, ਉਹ ਤਾਂ ਹੁਣ ਅੱਗੇ ਜਾ ਕੇ ਇੱਕ ਤਰੀਕ ਤੋਂ ਬਾਅਦ ਪਤਾ ਲੱਗੂ ਵੀ ਕੀ ਹੁੰਦਾ। ਪਰ ਜਿਹੜੇ ਹਾਲੇ ਮੈਨੂੰ ਲੱਗਦਾ ਸਮੀਕਰਨ ਮੋਟੇ ਜਿਹੇ ਲੱਗਦੇ ਨੇ, ਉਹ ਆਹ ਦੋ ਉਮੀਦਵਾਰਾਂ ਦੇ ਵਿਚਕਾਰ ਜ਼ਿਆਦਾ ਲੱਗਦੇ ਨੇ, ਤੇ ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਅਰ, ਕਿਉਂਕਿ ਉਹਦਾ ਕਾਰਨ ਹੈ ਮੀਤ ਹੇਅਰ ਮੰਤਰੀ ਆ, ਉਹਨਾਂ ਦੀ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ, ਸੱਤਾਧਾਰੀ ਧਿਰ ਆਪਣਾ ਜ਼ੋਰ ਦਿਖਾਉਂਦੀ ਹੁੰਦੀ ਹੈ, ਤੇ ਆਪ ਦਾ ਵੈਸੇ ਵੀ ਤਕੜਾ ਵੋਟ ਬੈਂਕ ਸੰਗਰੂਰ ਦੇ ਵਿੱਚ ਹੈਗਾ, ਗੜ੍ਹ ਮੁੱਖ ਮੰਤਰੀ ਲਈ ਬਕਾਰ ਦਾ ਸਵਾਲ ਹੈ ਜਿਹਨੂੰ ਪੰਜਾਬੀ।
ਮੇਰਾ ਖਿਆਲ ਜਿਹੜੇ ਇਹ ਸ਼ਿਵਿੰਦਰ ਜੀ, ਜਿਹੜੇ ਗੁਰਮੇਲ ਸਿੰਘ ਘਰਾਚੋਂ ਸੀਗੇ, ਮੇਰੇ ਖਿਆਲ ਪੰਜ ਹਜ਼ਾਰ ਪਚਵੰਜਾ ਸੌ ਵੋਟ ਤੋਂ ਹੀ ਹਾਰੇ ਸੀਗੇ ਸ਼ਾਇਦ।
ਇਹ ਹਾਰੇ ਸੀ ਜੀ, ਸੱਤ ਹਜ਼ਾਰ ਵੋਟ ਦਾ ਫਰਕ ਸੀਗਾ, ਇਕਹੱਤਰ ਸੌ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਘੱਟ ਫਰਕ ਸੀਗਾ, ਮਤਲਬ ਮਤਲਬ ਬਹੁਤ ਨੈਕ ਟੂ ਨੈਕ ਫਾਈਟ ਸੀਗੀ।
ਹਾਂ,
ਹਾਲਾਂਕਿ ਉਹ ਕਾਫੀ ਹਲਕੇ ਉਮੀਦਵਾਰ ਸੀ, ਕਮਜ਼ੋਰ ਉਮੀਦਵਾਰ ਸੀਗੇ ਉਹਨਾਂ ਦੇ, ਮਤਲਬ ਉਸ ਤਰ੍ਹਾਂ ਕੋਈ ਉਹ ਉਹਨਾਂ ਨੂੰ ਜਾਣਦਾ ਨਹੀਂ ਸੀਗਾ। ਸੋ ਜੇ ਉਹ ਉੱਥੇ ਸਟਰੋਂਗ ਉਮੀਦਵਾਰ ਕੋਈ ਹੋਰ ਹੁੰਦਾ, ਉਹਦਾ ਇੱਕ ਵੱਡਾ ਕਾਰਨ ਵੀ ਮੈਨੂੰ ਲੱਗਦਾ ਸੀ, ਉਹਦਾ ਕਾਰਨ ਸੀ ਕਿ ਭਗਵੰਤ ਮਾਨ ਉਦੋਂ ਉੱਥੋਂ ਨਾ ਆਪਣੇ ਵਫਾਦਾਰ ਨੂੰ ਖੜਾ ਕਰਨਾ ਚਾਹੁੰਦੇ ਸੀਗੇ, ਵੀ ਜਿਹੜੇ ਕਿ ਜਿਹੜਾ ਕਿ ਆਪਣਾ ਕੋਈ ਸ਼ਖਸੀ ਆਧਾਰ ਨਾ ਹੋਵੇ ਉਸ ਸਮੇਂ, ਤੇ ਉਹਦੇ ਚੱਕਰ ਦੇ ਵਿੱਚ ਮੈਨੂੰ ਲੱਗਦਾ ਉਹ ਵੀ ਥੋੜਾ ਜਿਹਾ ਨੁਕਸਾਨ ਦੇ ਕਾਰਨ ਬਣ ਗਿਆ ਹੋ ਸਕਦਾ ਇਹਨਾਂ ਲਈ। ਅੱਛਾ, ਦੂਜਾ ਮੀਤ ਹੇਅਰ ਨੇ ਦੱਸਿਆ, ਇਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ, ਉਹਨੂੰ ਲੋਕ ਪਸੰਦ ਕਰਦੇ ਨੇ ਤੇ ਪੰਥਕ ਸਫਾਂ ਵਾਲੀ ਵੋਟ ਵੀ ਉਹਦੀ ਹੈਗੀ ਹੈ। ਸੋ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਲੱਗ ਰਿਹਾ ਹੋਊਗਾ ਵੀ ਉਹਨਾਂ ਨੂੰ ਐਤਕੀ ਸ਼ਾਇਦ ਥੋੜਾ ਖੋਰਾ ਲੱਗੇਗਾ ਉਹਨਾਂ ਦੀ ਵੋਟ ਬੈਂਕ ਨੂੰ। ਜੀ
ਮਤਲਬ ਅਗਰ ਜਿਹੜੇ ਪੰਥਕ ਵੋਟ ਹੈ ਇਸ ਇਹ ਸੁਖਪਾਲ ਖਹਿਰਾ ਦੇ ਹੱਕ 'ਚ ਵੀ ਭੁਗਤ ਜਾਂਦੀ ਹੈ, ਥੋੜੀ ਜਿਹੀ ਵੋਟ ਸਰ ਇਹ ਅਕਾਲੀ ਦਲ ਦੇ ਹੱਕ 'ਚ ਵੀ ਭੁਗਤੂਗੀ, ਤੇ ਕਿਤੇ ਨਾ ਕਿਤੇ ਤੁਹਾਡੀ ਗੱਲ ਠੀਕ ਹੈ, ਇਹ ਸਾਰੀ ਵੋਟ ਜਿਹੜਾ ਵੋਟ ਸ਼ੇਅਰ ਹੈ ਇਹ ਘਟਣਾ ਤਾਂ ਫਿਰ ਸਿਮਰਨਜੀਤ ਸਿੰਘ ਮਾਨ ਦਾ ਹੀ ਆ, ਕਿਉਂਕਿ ਉਹ ਆਪਣੇ ਵੀਡੀਓ 'ਚ ਕਹਿ ਰਿਹਾ ਵੀ ਮੈਨੂੰ ਤਾਂ ਜਿਹੜਾ ਕੁਝ ਸਮਝ ਹੀ ਨਹੀਂ ਲੱਗ ਰਹੀ ਹੁਣ ਮੈਂ ਕੀ ਕਰਾਂ।
ਮਾਨ ਥੋੜਾ ਨਾ ਮੈਨੂੰ ਬੁਖਲਾਏ ਜੇ ਵੀ ਲੱਗੇ ਇਸ ਦੇ ਵਿੱਚੋਂ,
ਨਹੀਂ, ਉਹ ਮੰਨਦੇ ਪਏ ਆ, ਉਹ ਵੀਡੀਓ ਦੇ ਵਿੱਚ ਇਹ ਗੱਲ ਮੰਨਦੇ ਆ ਕਿ ਮੈਨੂੰ ਸਮਝ ਹੀ ਨਹੀਂ ਆ ਰਿਹਾ ਵੀ ਹੁਣ ਮੈਂ ਕੀ ਕਰਾਂ।
ਉਹ ਬੁਖਲਾਏ ਹੋਏ ਤਾਂ ਹੀ ਜੋ ਸਮਝ ਨਹੀਂ ਆਉਂਦਾ, ਬੰਦਾ ਬੁਖਲਾਇਆ ਹੋਇਆ ਹੁੰਦਾ। ਦੇਖੋ, ਮੈਂ ਤਾਂ ਇਹ ਮੰਨਣ ਨੂੰ ਤਿਆਰ ਹਾਂ ਕਿ ਮਾਨ ਮੁਕਾਬਲੇ 'ਚ ਨਹੀਂ ਹੈਗੇ ਉਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ, ਉਹ ਭਾਵੇਂ ਆਪਣਾ ਉਹਨਾਂ ਨੂੰ ਉਹ ਭਰਮ ਚੋਂ ਨਿਕਲ ਜਾਣਾ ਚਾਹੀਦਾ ਮੇਰੇ ਖਿਆਲ, ਕਿਉਂਕਿ ਜਿਹੜੇ ਉਹ ਦੋ ਸਾਲ ਪਹਿਲਾਂ ਜਿਹੜੀ ਉਹਨਾਂ ਦੀ ਜਿੱਤ ਹੋਈ ਸੀ ਉਹਦੇ ਕੁਝ ਇੱਕਦਮ ਯਕਦਮ ਕਾਰਨ ਬਣੇ ਸੀਗੇ। ਸੋ ਬਾਕੀ ਹਰੇਕ ਨੂੰ ਆਪਣਾ ਦਾਅਵਾ ਕਰਨ ਦਾ ਅਧਿਕਾਰ ਆ, ਆਪਣਾ ਇਹ ਇਹ ਕਹਿਣ ਦਾ ਅਧਿਕਾਰ ਆ ਵੀ ਮੈਂ ਜਿੱਤੂੰਗਾ, ਇਹਨੂੰ ਇਹ ਤੋਂ ਕੋਈ ਨਹੀਂ ਰੋਕ ਸਕਦਾ, ਲੋਕਤੰਤਰੀ ਅਧਿਕਾਰ ਆ ਮਾਨ ਸਿਮਰਨਜੀਤ ਸਿੰਘ ਮਾਨ ਦਾ। ਤੇ ਮੈਨੂੰ ਇਹ ਲੱਗਦਾ ਵੀ ਹਾਲ ਦੀ ਘੜੀ ਜਿਹੜਾ ਮੁਕਾਬਲਾ ਮੈਨੂੰ ਤਾਂ ਕਾਂਗਰਸ ਤੇ ਆਪ ਦੇ ਵਿਚਕਾਰ ਹੀ ਲੱਗ ਰਿਹਾ।
ਇਹਦੇ ਨਾਲ ਹੀ ਮਾਝੇ ਦੇ ਵਿੱਚ ਅਕਾਲੀ ਦਲ ਦਾ ਇੱਕ ਹੋਰ ਵੱਡਾ ਆਗੂ ਜਿਹੜਾ ਉਹ ਭਾਜਪਾ ਦੇ ਵਿੱਚ ਚਲਾ ਗਿਆ। ਇਹ ਤੋਂ ਪਹਿਲਾਂ ਤਲਬੀਰ ਸਿੰਘ ਗਿੱਲ ਜਿਹੜੇ ਆ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਸੀਗੇ ਤੇ ਅੱਜ ਰਵੀ ਕਰਨ ਸਿੰਘ ਕਾਹਲੋਂ ਜਿਹੜੇ ਆ ਉਹ ਭਾਜਪਾ ਦੇ ਵਿੱਚ ਚਲੇ ਗਏ। ਇਹਨਾਂ ਦੇ ਪਿਤਾ ਨਿਰਮਲ ਸਿੰਘ ਕਾਹਲੋਂ ਜਿਹੜੇ ਆ ਵਿਧਾਨ ਸਭਾ ਦੇ ਸਪੀਕਰ ਵੀ ਰਹੇ, ਮੰਤਰੀ ਵੀ ਰਹੇ। ਕਿਤੇ ਨਾ ਕਿਤੇ ਅਕਾਲੀ ਦਲ ਦੇ ਵਿੱਚ ਜਿਹੜੀ ਲੀਡਰਸ਼ਿਪ ਆ ਉਹਦੇ ਵਿੱਚ ਲੀਡਰਸ ਨੂੰ ਜਾਂ ਜਿਹੜੇ ਪਾਰਟੀ ਵਰਕਰਸ ਆ ਉਹਨਾਂ ਨੂੰ ਕੰਟਰੋਲ ਕਰਨਾ ਜਿਹੜਾ ਔਖਾ ਹੋ ਰਿਹਾ।
ਅਕਾਲੀ ਦਲ ਨੂੰ ਨਾ ਚਾਹੀਦਾ ਹੈਗਾ ਕਿ ਆਪਣਾ ਦੁਬਾਰੇ ਤੋਂ ਨਾ ਆਪਣੀ ਸ਼ਕਤੀਆਂ ਦਾ ਵਿਕੇਂਦਰੀਕਰਨ ਕਰਨ। ਹਾਲੇ ਵੀ ਲੋਕਾਂ ਨੂੰ ਲੱਗ ਰਿਹਾ ਵੀ ਸ਼ਕਤੀਆਂ ਦਾ ਕੇਂਦਰ ਸੁਖਬੀਰ ਸਿੰਘ ਬਾਦਲ ਹੀ ਹੈ, ਜਾਂ ਫਿਰ ਮਾਝੇ 'ਚ ਬਿਕਰਮਜੀਤ ਸਿੰਘ ਮਜੀਠੀਆ ਅੱਜ ਕੱਲ੍ਹ ਥੋੜ੍ਹਾ ਜਿਹਾ ਰੁੱਸੇ ਹੋਏ ਨਜ਼ਰ ਆਉਂਦੇ ਨੇ, ਪਰ ਫਿਰ ਵੀ ਉਹਨਾਂ ਦੀ ਇੱਕ ਆਪਣੀ ਤਾਕਤ ਹੈਗੀ ਹੈ ਉੱਥੇ। ਜਦੋਂ ਤੱਕ ਤੁਹਾਡੀ ਪਾਰਟੀ ਦੇ ਉੱਤੇ ਇੱਕ ਠੱਪਾ ਲੱਗ ਜਾਂਦਾ ਨਾ, ਕਿਉਂਕਿ ਦੇਖੋ ਪਾਰਟੀ ਸੀ ਪੰਥਕ ਪਾਰਟੀ, ਨਿਕਲੀ ਸੰਘਰਸ਼ਾਂ ਦੇ ਵਿੱਚੋਂ ਹੋਈ ਸੀ, ਆਜ਼ਾਦੀ ਮੂਵਮੈਂਟ ਚੋਂ ਨਿਕਲੀ, ਗੁਰਦੁਆਰਾ ਸੁਧਾਰ ਅੰਦੋਲਨ ਚੋਂ ਨਿਕਲੀ, ਤੇ ਉਹ ਜਾਂਦੀ ਜਾਂਦੀ ਕਿੱਥੇ ਗਰਕ ਗਈ। ਮਤਲਬ ਪਾਰਟੀ ਇੱਕ ਪਰਿਵਾਰ ਦਾ, ਫਿਰ ਇੱਕ ਉਹ ਕੰਪਨੀ ਵਾਂਗੂ ਸਰਮਾਏਦਾਰਾਂ ਵਾਂਗੂ ਰਾਜ ਕਰਨਾ, ਇਹ ਸਾਰਾ ਕੁਝ ਹੋ ਗਿਆ। ਹੁਣ ਜੇ ਅਕਾਲੀ ਦਲ ਨੇ ਦੁਬਾਰਾ ਆਪਣੀ ਹੋਂਦ ਬਣਾਉਣੀ ਹੈ ਨਾ, ਇੱਕ ਤਾਂ ਜਿਹੜੇ ਪੁਰਾਣੇ ਟਕਸਾਲੀ ਆਗੂ ਆ ਉਹਨਾਂ ਨੂੰ ਨਾਲ ਰੱਖਣਾ ਪਏਗਾ, ਦੂਜਾ ਉਹਨਾਂ ਨੂੰ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਆਉਣਾ ਪਏਗਾ, ਪੁਰਾਣੇ ਮੁੱਦਿਆਂ ਤੇ ਆਉਣਾ ਪਏਗਾ। ਠੀਕ ਹੈ, ਤੁਸੀਂ ਕਹਿੰਦੇ ਹੋ ਕਿ ਹੁਣ ਅਸੀਂ ਪੰਥਕ ਦੇ ਨਾਲ ਨਾਲ ਪੰਜਾਬੀ ਪਾਰਟੀ ਹੋ ਗਈ, ਉਹ ਵੀ ਠੀਕ ਹੈ, ਜ਼ਰੂਰੀ ਹੈ ਪੰਜਾਬੀ ਪਾਰਟੀ ਹੋਣੀ, ਪਰ ਪੰਜਾਬੀ ਪਾਰਟੀ ਦੇ ਨਾਲ ਨਾਲ ਤੁਸੀਂ ਜਿਹੜੇ ਪੰਜਾਬੀ ਮੁੱਦੇ ਚੁੱਕਣੇ ਆ, ਚੰਡੀਗੜ੍ਹ ਦਾ ਮੁੱਦਾ ਚੁੱਕਣਾ, ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਣਾ, ਪਾਣੀਆਂ ਦਾ ਮੁੱਦਾ ਚੁੱਕਣਾ, ਉਹ ਤੁਹਾਡੀ ਇਮਾਨਦਾਰੀ ਨਹੀਂ ਦਿਖ ਰਹੀ। ਜੇ ਤੁਸੀਂ ਚੁੱਕਦੇ ਵੀ ਹੋ ਅੱਜ ਕੱਲ੍ਹ ਲੋਕ ਤੁਹਾਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ। ਜਿੰਨਾ ਚਿਰ ਸ਼ੱਕ ਨਹੀਂ ਤੁਸੀਂ ਦੂਰ ਹੁੰਦਾ ਹੈਗਾ, ਓਨਾ ਚਿਰ ਤੁਹਾਡੇ ਕੋਲੋਂ ਗੱਲ ਨਹੀਂ ਬਣਨੀ। ਕਿਉਂਕਿ ਉਹਦਾ ਕਾਰਨ ਕੀ ਹੈ ਕਿ ਇੰਨੇ ਸਾਲਾਂ ਦਾ ਜਿਹੜਾ ਬੀਜੇਪੀ ਦੇ ਵਿੱਚ ਤੁਸੀਂ ਗੱਠਜੋੜ ਕੀਤਾ ਨਾ, ਤੁਸੀਂ ਇਕੱਲਾ ਗੱਠਜੋੜ ਹੀ ਨਹੀਂ ਕੀਤਾ, ਆਪਣਾ ਬਹੁਤ ਕੁਝ ਬੀਜੇਪੀ ਦੇ ਅੱਗੇ ਸਰੈਂਡਰ ਕਰ ਦਿੱਤਾ। ਉਹ ਉਹਦਾ ਉਹਦਾ ਕਾਰਨ ਕੀ ਹੈ ਕਿ ਬੀਜੇਪੀ ਨੇ ਮਾਈਨੋਰਿਟੀ ਤੇ ਹਮਲਾ ਕੀਤਾ, ਤੁਸੀਂ ਬੋਲੇ ਤੱਕ ਨਹੀਂ ਹੈਗੇ।
ਬਿਲਕੁਲ ਬਿਲਕੁਲ।
ਤਿੰਨ ਸੌ ਸੱਤਰ ਖਤਮ ਕੀਤੀ, ਤੁਸੀਂ ਬੋਲੇ ਤੱਕ ਨਹੀਂ, ਜਿਹੜਾ ਕਿ ਅਕਾਲੀ ਦਲ ਨੂੰ ਬੋਲਣਾ ਚਾਹੀਦਾ। ਜਿਹੜੀ ਪਾਰਟੀ ਰਾਜਾਂ ਦੇ ਨੂੰ ਵੱਧ ਅਧਿਕਾਰ ਦੀ ਗੱਲ ਕਰਦੀ, ਉਹ ਪਾਰਟੀ ਨੂੰ ਤਾਂ ਅੱਗੇ ਆ ਕੇ ਪ੍ਰੋਟੈਸਟ ਕਰਨੇ ਚਾਹੀਦੇ ਸੀਗੇ। ਜਦੋਂ ਮੋਦੀ ਕਹਿੰਦਾ ਇੱਕ ਵੋਟ ਇੱਕ ਦੇਸ਼, ਤੁਹਾਡਾ ਗੱਠਜੋੜ ਵੀ ਟੁੱਟ ਚੁੱਕਾ, ਤੁਸੀਂ ਫੇਰ ਵੀ ਉਸ ਇੱਕ ਵੋਟ ਇੱਕ ਦੇਸ਼ ਦੀ ਕਿਉਂ ਸਪੋਰਟ ਕਰ ਰਹੇ ਹੋ ਬਈ? ਹੁਣ ਤਾਂ ਗੱਠਜੋੜ ਵੀ ਨਹੀਂ ਹੈਗਾ ਤੁਹਾਡਾ, ਹੁਣ ਕਿਉਂ ਸਪੋਰਟ ਕਰਨ ਲੱਗੇ ਹੋਏ ਹੋ? ਇਸ ਕਰਕੇ ਜਿੰਨਾ ਚਿਰ ਇਹ ਤਮਾਮ ਚੀਜ਼ਾਂ ਵਿੱਚ ਤੁਸੀਂ ਚੇਂਜ ਨਹੀਂ ਲਿਆਉਂਦੇ ਹੈਗੇ, ਤੇ ਤੁਹਾਡਾ ਜਿਹੜੀ ਪਾਰਟੀ ਹੈਗੀ ਉਹਦੀ ਯੂਨਿਟੀ ਜਿਹੜੀ ਬੜੀ ਮੁਸ਼ਕਿਲ ਹੈ।
ਔਰ ਸਭ ਤੋਂ ਵੱਡੀ ਗੱਲ ਹੈ ਸ਼ਵਿੰਦਰ ਜੀ, ਇਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਦੇ ਉੱਤੇ ਉਸ ਵੇਲੇ ਪਾਣੀ ਫਿਰ ਗਿਆ ਜਾਂ ਹੁੰਜਾ ਫਿਰ ਜਾਂਦਾ ਜਦੋਂ ਅਮਿਤ ਸ਼ਾਹ ਇੱਕ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਕਹਿ ਦਿੰਦੇ ਵੀ ਸਾਡੀ ਤਾਂ ਨੈਗੋਸੀਏਸ਼ਨ ਚੱਲ ਰਹੀ ਹੈ, ਸਾਡੀ ਤੇ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਉਹ ਮੁੜ ਕੇ ਸਮਝੌਤਾ ਹੋਇਆ ਨਹੀਂ ਇਹਨਾਂ ਦਾ, ਪਰ ਉਹਨਾਂ ਦਾ ਇਹ ਕਹਿ ਦੇਣਾ ਫੇਰ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਾ ਵੀ ਯਾਰ ਇਹ ਤਾਂ ਫੇਰ ਗੱਲਬਾਤ ਚਲਾ ਰਹੇ ਆ, ਇਹ ਤਾਂ ਫੇਰ ਇਕੱਠੇ ਹੋਣ ਨੂੰ ਫਿਰਦੇ ਆ।
ਉਹਦਾ ਵੀ ਇੱਕ ਵੱਡਾ ਕਾਰਨ ਸੀ ਨਾ ਵੀ ਇੱਕ ਤਾਂ ਬੀਜੇਪੀ ਸੀਟ ਵੱਧ ਮੰਗ ਰਹੀ ਸੀ ਉਦੋਂ,
ਹੂੰ
ਹੁਣ ਤਿੰਨ ਸੀਟਾਂ ਨਹੀਂ, ਪੰਜ ਜਾਂ ਛੇ ਸੀਟਾਂ ਮੰਗਦੀ ਹੋਊਗੀ ਉਹ।
ਹੂੰ
ਦੂਜੀ ਦੂਜੀ ਚੀਜ਼ ਸੀ ਕਿ ਇੱਕਦਮ ਜਿਹੜਾ ਕਿਸਾਨ ਅੰਦੋਲਨ ਨਾ ਹੁਣ ਹੁਣ ਖੜਾ ਹੋਇਆ, ਜਿਹਨੂੰ ਕਿ ਕੁਝ ਕੁ ਜਥੇਬੰਦੀਆਂ ਲੀਡ ਕਰ ਰਹੀਆਂ ਸੀ, ਸ਼ੰਭੂ ਬਾਰਡਰ ਵਾਲਾ, ਉਹ ਇੱਕਦਮ ਖੜਾ ਹੋ ਗਿਆ। ਇਹਨਾਂ ਨੂੰ ਲੱਗਿਆ ਵੀ ਯਾਰ ਜੇ ਕਿਸਾਨ ਅੰਦੋਲਨ ਵੱਡਾ ਰੂਪ ਲੈ ਜਾਊਗਾ ਸ਼ੰਭੂ ਬਾਰਡਰ ਵਾਲਾ ਅੰਦੋਲਨ, ਤਾਂ ਫਿਰ ਸਾਡਾ ਤਾਂ ਫਿਰ ਬੁਰਾ ਹਾਲ ਹੋ ਜਾਊਗਾ।
ਹੂੰ
ਜਿਹਦੇ ਕਰਕੇ ਇਹਨਾਂ ਆਪਣੀਆਂ ਗਿਣਤੀਆਂ ਮਿਣਤੀਆਂ ਕਰਕੇ ਉਹ ਜਿਹੜੀ ਗੱਠਜੋੜ ਨਹੀਂ ਕੀਤਾ।
ਹੂੰ
ਨਹੀਂ, ਗੱਠਜੋੜ ਕਰਨ ਨੂੰ ਇਹ ਵੀ ਤਿਆਰ ਸੀ ਤੇ ਬਕਾਇਦਾ ਚੰਦੂ ਮਾਜਰਾ ਦੀ ਇਸ ਤਰ੍ਹਾਂ ਦੀ ਸਟੇਟਮੈਂਟ ਆ ਗਈ ਸੀਗੀ, ਹੋਰ ਕੁਝ ਲੀਡਰਾਂ ਦੀ ਆ ਗਈ ਸੀਗੀ ਵੀ ਗੱਠਜੋੜ ਦੀਆਂ ਗੱਲਾਂ ਹੋਰ।
ਔਰ ਮੈਨੂੰ ਇੱਕ ਗੱਲ ਯਾਦ ਮੈਨੂੰ ਇੱਕ ਗੱਲ ਯਾਦ ਆ ਗਈ ਸ਼ਿਵਿੰਦਰ ਜੀ, ਜਦੋਂ ਆ ਰਵੀ ਕਰਨ ਕਾਹਲੋਂ ਨੇ ਅੱਜ ਭਾਜਪਾ ਜੁਆਇਨ ਕੀਤੀ ਨਾ ਚੰਡੀਗੜ੍ਹ, ਤੇ ਉਹਨਾਂ ਨੇ ਆਪਣੀ ਤਕਰੀਰ ਪਤਾ ਕਿੱਥੋਂ ਸ਼ੁਰੂ ਕੀਤੀ? ਇੱਕ ਪੰਜਾਬੀ ਦਾ ਮੁਹਾਵਰਾ ਸ਼ਾਇਦ ਤੁਸੀਂ ਸੁਣਿਆ ਹੋਣਾ। ਉਹ ਕਹਿੰਦੇ ਵੀ ਇਹ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜ਼ਾਬੋਂ ਛੁੱਟੀ। ਯਾਨੀ ਕਿ ਉਹ ਇੰਨੇ ਦੁਖੀ ਬੈਠੇ ਸੀ, ਇੰਨੇ ਭਰੇ ਬੈਠੇ ਸੀਗੇ ਕਿ ਉਹਨਾਂ ਨੇ ਸ਼ੁਕਰ ਮਨਾਇਆ ਵੀ ਚਲੋ ਹੁਣ ਮੈਂ ਅਕਾਲੀ ਦਲ ਛੱਡ ਦਿੱਤਾ।
ਇਹ ਤਾਂ ਪਤਾ ਨਹੀਂ, ਇਹ ਤਾਂ ਕਾਰਨ ਤੁਸੀਂ ਦੇਖੋ ਲੀਡਰਾਂ ਦੇ ਨਾ ਮੁਹਾਵਰਿਆਂ ਤੇ ਰੋਣ ਦੇ ਉੱਤੇ ਮੈਨੂੰ ਹਮੇਸ਼ਾ ਸ਼ੱਕ ਰਹਿੰਦਾ। ਜਦੋਂ ਤੁਹਾਨੂੰ ਯਾਦ ਆ ਚੰਦੂ ਮਾਜਰਾ, ਆਪਣਾ ਚੰਦੂ ਮਾਜਰਾ ਆ ਗਿਆ, ਰਾਮੂਵਾਲੀਆ, ਰਾਮ ਪਹਿਲਾਂ ਤਾਂ ਜਿਹੜਾ ਹੈਗਾ ਪ੍ਰੋਗਰੈਸਿਵ ਗੁੱਟਾਂ ਨਾਲ ਅਕਾਲੀ ਦਲ ਚੋਂ ਆਇਆ, ਅਕਾਲੀ ਸਿਆਸਤ ਵਿੱਚੋਂ, ਉੱਥੋਂ ਜਿਹੜਾ ਨਿਕਲ ਕੇ ਉਹ ਕੁਝ ਪ੍ਰੋਗਰੈਸਿਵ ਅਲਾਇੰਸ ਨਾਲ ਜੁੜ ਗਿਆ, ਸੈਂਟਰ ਦੀਆਂ ਸੈਂਟਰ 'ਚ ਉਹਨੂੰ ਹਰਕਿਸ਼ਨ ਸੁਰਜੀਤ ਵਰਗੇ ਲੀਡਰ ਦਾ ਥਾਪੜਾ ਸੀਗਾ, ਉਹਨੇ ਆਮ ਆਦਮੀ ਆਪਣੀ ਲੋਕ ਭਲਾਈ ਪਾਰਟੀ ਬਣਾ ਲਈ, ਰੱਜ ਕੇ ਬਾਦਲ ਉਹਨਾਂ ਨੂੰ ਕਹਿੰਦਾ ਰਿਹਾ।
ਹੂੰ ਰਮ ਵਾਲੇ ਸਾਹਿਬ।
ਜਦੋਂ ਫਿਰ ਉਹ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨੇ ਜੁਆਇਨ ਕੀਤਾ ਅਕਾਲੀ ਦਲ, ਉਦੋਂ ਉਹਨੇ ਜਿਵੇਂ ਰੋਇਆ ਕਿ ਜੀ ਮੈਂ ਤਾਂ ਜੀ, ਜਿਹਨੂੰ ਉਹਨੂੰ ਐਂ ਲੱਗਿਆ ਕਿ ਉਹ ਉਹ ਐਂ ਕਹਿ ਰਿਹਾ ਹੋਵੇ ਵੀ ਮੈਂ ਤਾਂ ਤੀਜਾ ਫਰੰਟ ਬਣਾ ਕੇ ਸਾਰੀ ਉਮਰ ਦੀ ਗਲਤੀ ਕਰਤੀ ਸੀ, ਪਤਾ ਨਹੀਂ ਮੈਂ ਕਿ ਕਿੱਡਾ ਗੁਨਾਹ ਕੀਤਾ। ਅੱਛਾ, ਜਿਵੇਂ ਹੀ ਫਿਰ ਅਕਾਲੀ ਦਲ ਫੇਰ ਛੱਡਿਆ, ਫਿਰ ਫਿਰ ਉਸੇ ਰੂਪ 'ਚ ਆ ਗਿਆ।
ਹੂੰ
ਮਤਲਬ ਹੁਣ ਇਹਨਾਂ ਦੇ ਇਹਨਾਂ ਦੇ ਮੁਹਾਵਰਿਆਂ ਨੂੰ, ਇਹਨਾਂ ਦੇ ਰੋਣਿਆਂ ਨੂੰ ਉੱਤੇ ਬੰਦਾ ਜਿਹੜਾ ਸ਼ੱਕ ਨਾ ਕਰੇ ਤਾਂ ਕੀ ਕਰੇ।
ਹੂੰ ਪਰ ਸਵਾਲ ਇਹ ਖੜਾ ਹੁੰਦਾ ਕਿ ਇਹ ਜਿਹੜੇ ਲੀਡਰਸ ਆ, ਜਦੋਂ ਪਾਰਟੀਆਂ ਛੱਡ ਦਿੰਦੇ ਆ, ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਆ, ਪਰ ਇਹ ਸਵਾਲ ਆ ਜਾਂਦਾ ਉਸ ਵਕਤ ਇਹਨਾਂ ਨੂੰ ਜਿਹੜੇ ਇਹਨਾਂ ਦੇ ਸੀਨੀਅਰਸ ਆ ਜਾਂ ਪਾਰਟੀ ਦੀਆਂ ਊਣਤਾਈਆਂ ਜਿਹੜੀਆਂ ਇਹ ਫਿਰ ਡੁੱਲ ਡੁੱਲ ਪੈਂਦੀਆਂ, ਫਿਰ ਇਹ ਲਾਈਵ ਹੋ ਜਾਂਦੇ ਆ ਜਾਂ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਫਿਰ ਸਾਰੀਆਂ ਗੱਲਾਂ ਦੱਸਦੇ ਆ। ਤੇ ਜਦੋਂ ਇਹ ਲੀਡਰਸ ਪਾਰਟੀ ਦੇ ਵਿੱਚ ਹੁੰਦੇ ਆ, ਇੱਕ ਸੰਗਠਨ 'ਚ ਹੁੰਦੇ ਆ, ਕੀ ਅਜਿਹੀ ਕੋਈ ਥਾਂ ਨਹੀਂ ਹੁੰਦੀ ਪਾਰਟੀ ਦੇ ਵਿੱਚ ਵਰਕਰ ਦੀ ਜਾਂ ਸੀਨੀਅਰ ਲੀਡਰ ਦੀ ਵੀ ਉਹ ਆਪਣੀ ਰਾਏ ਪੇਸ਼ ਕਰ ਸਕੇ ਵੀ ਆਹ ਗੱਲ ਠੀਕ ਨਹੀਂ ਹੈਗੀ, ਇਹਨੂੰ ਠੀਕ ਕਰ ਲਓ?
ਦੋ ਚੀਜ਼ਾਂ ਹੈਗੀਆਂ ਨੇ ਕਿ ਇੱਕ ਤਾਂ ਅਸੀਂ ਕਹਾਂਗੇ ਸਾਰੀ ਪਾਰਟੀ 'ਚ ਪਾਰਟੀਆਂ 'ਚ ਰਾਏ ਹੋਣੀ ਚਾਹੀਦੀ ਹੈ। ਦੂਜੀ ਚੀਜ਼ ਇਹ ਸਾਰੇ ਜਿਹੜੇ ਲੀਡਰ ਨੇ ਨਾ ਹੁਣ ਇੱਧਰ ਉੱਧਰ ਜਾ ਰਹੇ ਨੇ, ਇਹਨਾਂ ਨੇ ਜਦੋਂ ਸੱਤਾ ਖੁਦ ਮਾਣੀ ਹੈ, ਉਦੋਂ ਵੀ ਇਹਨਾਂ ਦੀ ਪਾਰਟੀ ਵਿੱਚ ਮਾੜਾ ਹੁੰਦਾ ਰਿਹਾ, ਉਦੋਂ ਇਹਨਾਂ ਨੇ ਚੁੱਪ ਕਰੀ ਰੱਖੇ, ਇਹਨਾਂ ਨੇ ਸੱਤਾ ਮਾਣੀ ਹੈ।
ਹੂੰ
ਜਿਉਂ-ਜਿਉਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੀ ਕਾਬਜ਼ ਲੀਡਰਸ਼ਿਪ ਨੇ ਬਾਹਰ ਦਾ ਰਸਤਾ ਦਿਖਾਇਆ, ਫਿਰ ਇਹ ਚੀਕਣ ਲੱਗੇ ਕਿ ਦੇਖੋ ਜੀ ਐਂ ਹੋ ਗਿਆ, ਐਂ ਹੋ ਗਿਆ। ਸਵਾਲ ਇਹ ਸੀ ਜਦੋਂ ਉਦੋਂ ਹੀ ਸਾਰਾ ਕੁਝ ਹੋ ਰਿਹਾ ਸੀਗਾ, ਉਦੋਂ ਵੀ ਅਕਾਲੀ ਦਲ ਚ ਪਰਿਵਾਰਵਾਦ ਸੀ, ਉਦੋਂ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਕਾਸ਼ ਸਿੰਘ ਬਾਦਲ ਪ੍ਰਮੋਟ ਕਰ ਰਿਹਾ ਸੀ, ਉਦੋਂ ਵੀ ਇਹਨਾਂ ਦੇ ਪਿਤਾ ਜੀ ਦੇਖਦੇ ਰਹੇ। ਔਰ ਬਾਅਦ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਬੋਲੇ ਉਦੋਂ ਬਹੁਤ ਦੇਰ ਹੋ ਚੁੱਕੀ ਸੀ। ਇਹਨਾਂ ਦੇ ਪਿਤਾ ਜੀ ਨੇ ਵੀ ਆਪਣਾ ਆਵਾਜ਼ ਬੁਲੰਦ ਕੀਤੀ ਸੀਗੀ। ਫਿਰ ਉਹ ਤੋਂ ਬਾਅਦ ਵਿੱਚ ਹੁਣ ਇਸ ਤਰ੍ਹਾਂ ਹੋਰ ਲੀਡਰ, ਕਾਰਨ ਕੀ ਆ ਕਿ ਇਹਨਾਂ ਵਿੱਚ ਆਪਣੇ 'ਚ ਇਮਾਨਦਾਰੀ ਨਹੀਂ ਹੈਗੀ। ਜੇਕਰ ਕਿਸੇ ਪਾਰਟੀ ਨੂੰ ਦੇ ਵਿੱਚ ਅੰਦਰੂਨੀ ਲੋਕਤੰਤਰ ਰੱਖਣਾ ਹੁੰਦਾ, ਉਹਦੇ ਵਿੱਚ ਪਾਰਟੀ ਦੇ ਜਿਹੜੇ ਲੋਕ ਹੁੰਦੇ ਨੇ ਜੁੜੇ ਹੋਏ, ਜੇ ਉਹ ਅੱਖਾਂ ਬੰਦ ਕਰ ਲੈਂਦੇ ਨੇ, ਉਹਨਾਂ ਨੂੰ ਹੁੰਦਾ ਵੀ ਚੱਲ ਠੀਕ ਆ, ਸੱਤਾ 'ਚ ਸਾਨੂੰ ਹਿੱਸਾ ਮਿਲ ਜੇ, ਇਹਦੇ ਵਿੱਚ ਜਿਹੜੀਆਂ ਜਿਹੜੇ ਵੰਡ ਹੁੰਦੀ ਹੈ ਕਾਣੀ ਵੰਡ, ਉਸ ਕਾਣੀ ਵੰਡ 'ਚ ਸਾਨੂੰ ਹਿੱਸਾ ਮਿਲ ਜੇ, ਉਦੋਂ ਗੜਬੜ ਹੋ ਜਾਂਦੀ ਹੈ। ਫਿਰ ਜਦੋਂ ਕਾਣੀ ਵੰਡ ਰਾਹੀਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ, ਫਿਰ ਉਹ ਪਾਰਟੀ ਲੋਕਤੰਤਰ ਦੀ ਵੀ ਗੱਲ ਕਰਦੇ ਆ, ਫਿਰ ਪਾਰਟੀ ਦੀ ਅੰਦਰੂਨੀ ਜਮਹੂਰੀਅਤ ਦੀ ਵੀ ਗੱਲ ਕਰਦੇ ਆ। ਇਹ ਫਿਰ ਅੰਦਰੂਨੀ ਜਮਹੂਰੀਅਤ ਤੇ ਜਿਹੜੀ ਕਾਣੀ ਵੰਡ ਆ ਨਾ, ਫਿਰ ਇਹ ਆਪਣੇ ਤੱਕ ਮਹਿਦੂਦ ਕਰਕੇ ਰੱਖਦੇ ਆ। ਪਰ ਸਵਾਲ ਇਹ ਹੈਗਾ, ਜਦੋਂ ਹੋਰ ਵਰਕਰਾਂ ਦਾ ਸ਼ੋਸ਼ਣ ਹੋ ਰਿਹਾ ਸੀ ਉਸ ਪਾਰਟੀ ਦੇ ਵਿੱਚ, ਜਿਹੜੇ ਕਿ ਇਮਾਨਦਾਰੀ ਨਾਲ ਜਿਨ੍ਹਾਂ ਨੇ ਉਮਰਾਂ ਲਾਈਆਂ ਹੋਈਆਂ ਸੀ, ਉਹਨਾਂ ਬਾਰੇ ਤੁਸੀਂ ਕਿਉਂ ਨਹੀਂ ਬੋਲੇ ਬਈ?
ਬਿਲਕੁਲ।
ਅੱਛਾ, ਦੂਜੀ ਗੱਲ, ਜਿਹੜੀ ਪਾਰਟੀ ਜਿਹੜੀ ਪਾਰਟੀ ਤੁਸੀਂ ਗਏ ਹੋ ਜਿਹੜੀ ਪਾਰਟੀ ਤੁਸੀਂ ਗਏ ਹੋ, ਉਹ ਪਾਰਟੀ ਤਾਂ ਆਪ ਵਰਕਰਾਂ ਦਾ ਸ਼ੋਸ਼ਣ ਕਰਨ ਲੱਗੀ ਹੋਈ ਆ, ਕਿਉਂਕਿ ਜਿੰਨੇ ਬੰਦੇ ਪੰਜਾਬ ਤੋਂ ਪੰਜਾਬ ਤੋਂ ਤੇਰਾਂ
ਪਰ ਅੱਜ ਜੀ ਹੂੰ ਬਿਲਕੁਲ ਬਿਲਕੁਲ। ਉਹਨਾਂ ਨੇ ਤੇ ਫੜ ਫੜ ਕੇ ਸਾਰੇ ਇਧਰੋਂ ਉਧਰੋਂ ਕਾਂਗਰਸ ਪੂਰੀ ਬਣਾ ਲਈ ਭਾਜਪਾ, ਤੇ ਉਹਨਾਂ ਨੇ ਪੂਰਾ ਕਾਂਗਰਸ ਜਾਂ ਇਧਰੋਂ ਉਧਰੋਂ ਸਾਰੇ ਬੰਦੇ ਉਹੀ ਆ। ਜਿਹੜਾ ਉਹਨਾਂ ਦਾ ਕਾਡਰ ਜਿਹੜਾ ਦਰੀਆਂ ਵਿਛਾਉਂਦਾ ਰਿਹਾ, ਜੋ ਰਵੀ ਕਿਰਨ ਕਾਹਲੋਂ ਕਹਿ ਰਹੇ ਸੀਗੇ ਕਿ ਮੈਂ ਦਰੀਆਂ ਵਿਛਾਉਂਦਾ ਰਿਹਾ, ਮੈਂ ਪਾਰਟੀ ਲਈ ਬਹੁਤ ਕੁਝ ਕੀਤਾ, ਜਿੱਥੇ ਮੇਰੀ ਡਿਊਟੀ ਲਾਈ ਗਿਆ, ਤੇ ਭਾਜਪਾ ਦੇ ਜਿਹੜੇ ਲੀਡਰਸ ਨੇ ਉਹਨਾਂ ਨਾਲ ਗੱਲ ਕਰੋ ਤੇ ਕਹਿੰਦੇ ਹੋਇਆ ਤਾਂ ਸਾਡੇ ਨਾਲ ਵੀ ਧੋਖਾ ਹੀ ਆ।
ਪੰਜਾਬ ਤੋਂ ਤੇਰਾਂ ਵਿੱਚੋਂ ਪੰਜਾਬ ਦੇ ਤੇਰਾਂ ਵਿੱਚੋਂ ਗਿਆਰਾਂ ਬੰਦੇ ਦੂਜੀਆਂ ਪਾਰਟੀਆਂ ਚੋਂ ਲਿਆਂਦੇ ਹੋਏ ਨੇ, ਟਿਕਟ ਦਿੱਤੀ ਹੈ ਜਿਹੜੀ। ਕੱਲ ਆਪਾਂ ਖਬਰ ਕਰਕੇ ਹਟੇ ਸੀ ਚਰਚਾ ਵੀ ਇੱਕ ਚੌਥਾਈ ਹਿੱਸਾ ਜਿਹੜਾ ਹੈਗਾ ਪੱਚੀ ਪਰਸੈਂਟ ਹੋ ਜਾਂਦਾ ਇਹ, ਉਹ ਮਤਲਬ ਦੂਜੀਆਂ ਪਾਰਟੀਆਂ ਚੋਂ ਆਏ ਹੋਏ ਲੀਡਰਾਂ ਨੂੰ ਦਿੱਤਾ ਹੋਇਆ ਇੰਡੀਆ ਲੈਵਲ ਤੇ। ਪੰਜਾਬ ਦੇ ਵਿੱਚੋਂ ਤੇਰਾਂ ਵਿੱਚੋਂ ਗਿਆਰਾਂ ਬੰਦੇ ਬਾਹਰਲੇ ਆ।
ਸੋ ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਵਾਸਤੇ ਦਿੱਤਾ, ਖਬਰਾਂ ਤਫਸੀਲ ਦੇ ਨਾਲ ਸਮਝਾਈਆਂ ਕਿ ਦਰਅਸਲ ਸਿਮਰਨਜੀਤ ਸਿੰਘ ਮਾਨ ਨੂੰ ਇਸ ਵੇਲੇ ਕਿਹੜਾ ਡਰ ਸਤਾ ਰਿਹਾ, ਪੰਥਕ ਵੋਟ ਜਿਹੜੀ ਆ ਉਹ ਇਸ ਵੇਲੇ ਵੰਡੀ ਜਾ ਸਕਦੀ ਆ। ਸੋ ਇਹਨਾਂ ਸਾਰੀਆਂ ਖਬਰਾਂ ਉੱਤੇ ਚਰਚਾ ਕਰਨ ਵਾਸਤੇ, ਆਪਣਾ ਕੀਮਤੀ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
Subscribe to One India channel and never miss an update.